ਗੁਰੂ ਰੂਪ ਪਿਆਰੀ ਸਾਧ ਸੰਗਤ, ਰਾਤ ਮੀਂਹ ਬਹੁਤ ਪਿਆ। ਚਲੋ ਪੈ ਵੀ ਗਿਆ ਚੰਗਾ ਵਾ, ਹਲੇ ਝੋਨਾ ਵੱਢਣ ਤੋਂ ਪਹਿਲਾਂ ਪੈ ਜੇ ਤਾਂ ਠੀਕ ਆ। ਗਰਮੀ ਵੀ ਬਹੁਤ ਸੀ ਤੇ ਮੀਂਹ ਦਾ ਕੋਈ ਡਰ ਵੀ ਨਹੀਂ, ਗਰਦ ਫਰਦ ਲਹਿ ਗਈ, ਦਰਖਤ ਧੋਤੇ ਗਏ, ਹੋਰ ਪਸ਼ੂਆਂ ਵਾਸਤੇ ਘਾਹ ਬੂਟੀ ਹੋ ਜੂ। ਮੀਂਹ ਦੇ ਬਹੁਤ ਫਾਇਦੇ ਆ ਸਾਧ ਸੰਗਤ। ਕਈ ਵਾਰ ਹਵਾ ਦੇ ਵਿੱਚ ਪ੍ਰਦੂਸ਼ਣ ਹੁੰਦਾ, ਹਵਾ ਧੋਤੀ ਗਈ, ਅਸਮਾਨ ਸਾਫ਼ ਹੋ ਜੂ। ਆਹ ਜਿਹੜੇ ਸਾਰੇ ਬੂਟੇ ਆ, ਸਾਰੇ ਧੋਤੇ ਗਏ ਮੀਂਹ ਦੇ ਨਾਲ, ਦੇਖੋ। ਕਿਉਂਕਿ ਕੁਦਰਤ ਆ ਜਿਹੜੀ, ਉਹ ਸਭ ਲਈ ਬਣੀ ਹੈ। ਜੀਵ ਜੰਤੂ ਕਿੰਨੇ ਖੁਸ਼ ਆ, ਟਿਆਂ ਟਿਆਂ ਕਰਦੇ ਫਿਰਦੇ ਆ। ਆਹ ਸਾਰੇ ਬੂਟੇ ਧੋਤੇ ਗਏ। ਇਹ ਵੇਲੇ ਦਾਣੇ ਪਾ ਦਈਦੇ ਆ ਜਾਨਵਰਾਂ ਨੂੰ ਤੇ ਬੈਠ ਜਾਈਦਾ ਵਿਹੜੇ ਦੇ ਵਿੱਚ। ਬੈਠ ਕੇ ਤੇ ਦੇਖੀ ਜਾਈਦਾ ਜਾਨਵਰ ਬੋਲਦੇ ਕਿਵੇਂ, ਉਹਨਾਂ ਦੀ ਬੋਲੀ ਸਮਝਣ ਦੀ ਕੋਸ਼ਿਸ਼ ਕਰਦੇ ਆ, ਪਰ ਸਮਝ ਹੀ ਨਹੀਂ ਜਾਂਦੀ ਵੀ ਕੀ ਕਹਿੰਦੇ ਆਪਸ ਵਿੱਚ। ਕਈ ਵਾਰ ਆਪਸ ਵਿੱਚ ਲੜੀ ਵੀ ਜਾਂਦੇ ਹੁੰਦੇ ਆ ਬਹੁਤ, ਨਾ ਦਾਣੇ ਖਾਈ ਜਾਂਦੇ ਨੇ, ਲੜੀ ਜਾਂਦੇ ਆ। ਆਹ ਸਾਰਾ ਫਰਸ਼ ਆ ਜਿੰਨਾ, ਸਾਰਾ ਧੋਤਾ ਗਿਆ, ਦੇਖੋ ਕਿੰਨਾ ਸਾਫ਼ ਸਾਫ਼ ਪਿਆ ਮੀਂਹ ਦੇ ਨਾਲ। ਨਾਲੇ ਹੁਣ ਮੌਸਮ ਬਦਲ ਜੂਗਾ, ਠੰਡ ਹੋ ਜੂ ਕੁਛ, ਬਾਹਲੀ ਗਰਮੈਸ਼ ਸੀ। ਮਹਾਰਾਜ ਜੋ ਕਰਦਾ ਚੰਗੀ ਕਰਦਾ। ਸੱਚੇ ਪਾਤਸ਼ਾਹ ਜੋ ਕਰਦਾ ਸਾਧ ਸੰਗਤ ਚੰਗੀ ਕਰਦਾ। ਅੰਮ੍ਰਿਤ ਵੇਲੇ ਉੱਠੋ, ਵਾਹਿਗੁਰੂ ਦਾ ਨਾਮ ਜਪੋ, ਬਾਣੀ ਪੜ੍ਹੋ, ਗੁਰਦੁਆਰੇ ਜਾ ਕੇ ਜੇ ਕੋਈ ਸੇਵਾ ਚੱਲਦੀ ਹੈ ਸੇਵਾ ਕਰੋ, ਭਾਂਡੇ ਮਾਂਜੋ, ਜੋੜਿਆਂ ਦੀ ਸੇਵਾ ਕਰ ਲਓ, ਰੋਟੀ ਬੁੜੀਆਂ ਪਕਾ ਲੈਣ, ਬੰਦੇ ਵਰਤਾ ਦੇਣ, ਇਸ ਤਰ੍ਹਾਂ ਦੀ ਸੇਵਾ। ਗੁਰੂ ਸਾਹਿਬ ਨੂੰ ਨਮਸਕਾਰ ਕਰਿਆ ਆਉਣ। ਜਿਹੜਾ ਇਨਸਾਨ ਦਾ ਕੰਮ ਹੈ, ਗਰੀਬ ਗੁਰਬੇ ਦੀ ਸਹਾਇਤਾ ਕਰਨੀ ਮਾੜੀ ਮੋਟੀ, ਜਿੰਨੇ ਕੁ ਜੋਗੇ ਆਪਾਂ ਹੈਗੇ ਆ।